ਸਾਰੀ ਸੰਗਤ ਦੇ ਵੀ ਚਰਨ ਕਮਲਾਂ 'ਚ ਮੇਨ ਮੈਂ ਇਹ ਲਾਉਣ ਦਾ ਮੇਰਾ ਇਹ ਮਕਸਦ ਆ, ਦੋ ਮਿੰਟ ਬਈ ਆਪਾਂ ਉਹ ਟਾਈਮ ਯਾਦ ਕਰੋ, ਆਪਾਂ ਜਿੰਨਾ ਟਾਈਮਾਂ 'ਚ ਗੁਰੂ ਗਹਿਣੇ ਸ਼ਾਹ ਭਗਵਾਨ ਦੀ ਸੰਗਤ ਕੀਤੀ ਆ ਸਾਰਿਆਂ ਨੇ, ਕਿਸੇ ਨੇ ਗਿਣਤੀ ਵਾਲੇ ਗੁਰੂਆਂ ਦੀ ਸੰਗਤ ਕੀਤੀ ਆ, ਗੁਰੂ ਮਹਾਰਾਜ ਅਮਰ ਸਿੰਘ ਭਗਵਾਨ ਦੀ ਸੰਗਤ ਕੀਤੀ ਆ, ਸਮਝਦੇ ਵੀ ਉਹਨਾਂ ਦੇ ਆਪਾਂ ਨੂੰ ਕੀ ਸੁਨੇਹੇ ਹੁੰਦੇ ਸੀ ਸਾਰੀ ਸੰਗਤ ਨੂੰ, ਸਮਝਦੇ ਆ ਵੀ ਜੋ ਉਹਨਾਂ ਦੇ ਕਰਮ, ਜੋ ਉਹਨਾਂ ਦੇ ਆਗਿਆ, ਜੋ ਉਹਨਾਂ ਦੇ ਵਚਨ ਆ, ਜੋ ਉਹਨਾਂ ਦਾ ਹੁਕਮ ਆ, ਉਸ ਹੁਕਮ ਅਨੁਸਾਰ ਸਾਰੀ ਸੰਗਤ ਉਵੇਂ ਹੀ ਚੱਲੋ ਜਿਵੇਂ ਪਹਿਲਾਂ ਤੋਂ ਲੈ ਕੇ ਚੱਲਦੇ ਆ ਸਾਰੇ। ਆਪਾਂ ਬੱਬਰ ਸ਼ੇਰ ਦੇ ਸੇਵਾਦਾਰ ਹਾਂ ਭਗਵਾਨ ਦੇ, ਹੈ ਕਿ ਨਹੀਂ? ਅੱਜ ਕਲਯੁਗ ਦਾ ਜ਼ੋਰ ਆ, ਅੱਜ ਥੋੜ੍ਹੇ ਜਿਹੇ ਮਨੋਬਲ ਸੰਗਤ ਦੇ ਪਤਾ ਨਹੀਂ ਕਿਉਂ ਵੀ ਐਡਾ ਮਨ ਪਤਲੇ ਹੋ ਗਏ ਸਾਰਿਆਂ ਦੇ, ਥੋੜ੍ਹੇ ਥੋੜ੍ਹੇ ਤੋਂ ਡਰਨ ਲੱਗ ਗਏ, ਕੋਈ ਕੁਛ ਕਹਿਣ ਲੱਗ ਜਾਂਦਾ, ਕਿਤੇ ਮੈਨੂੰ ਸਾਡੀ ਵਾਹ ਹੋ ਗਈ, ਕਿਤੇ ਕੁਛ ਹੋ ਗਿਆ, ਕਿਤੇ ਇਹਨੂੰ ਆਏਂ ਹੋ ਗਿਆ, ਕੁੜੀ ਜਿਹਨੂੰ ਆਏਂ ਲੱਗਦਾ ਸਾਡੀ ਗੁੱਡੀ ਨੂੰ ਆਹ ਹੋ ਗਿਆ। ਇਹ ਕਾਰਨ ਕੀ ਆ? ਇਹਦਾ ਕਾਰਨ ਇਹੀ ਆ, ਆਪਣੇ ਵਿਸ਼ਵਾਸ 'ਚ ਕਮੀ ਆ ਗਈ। ਸਮਝਦੇ ਆ? ਆਪਾਂ ਕਿੱਡੇ ਗੁਰੂ ਦੀ ਸੰਗਤ ਕਰਦੇ ਆ, ਕਿੱਡੇ ਭਗਵਾਨ ਦੇ ਸੇਵਾਦਾਰ ਆ, ਕਿਤੇ ਨਾ ਕਿਤੇ ਆਪਣੇ ਵਿਸ਼ਵਾਸ ਡੋਲ ਗਏ। ਸਮਝਦੇ ਆ? ਜੋ ਉਹਨਾਂ ਨੇ ਗੁਰੂਆਂ ਨੇ ਆਪਾਂ ਨੂੰ ਆਦੇਸ਼ ਦਿੱਤੇ ਸੀ, ਆਪਾਂ ਨੂੰ ਆਗਿਆ ਦਿੱਤੀ ਸੀ ਵੀ ਆਪਾਂ ਦਾਰੂ ਨਾ ਪੀਓ, ਆਂਡਾ ਮੀਟ ਨਾ ਖਾਓ, ਉਹਦਾ ਕਾਰਨ ਕੀ ਸੀ ਮੇਨ? ਇਹ ਜਿਹੜਾ ਆਂਡਾ ਮੀਟ ਤੇ ਦਾਰੂ ਆ ਨਾ, ਇਹ ਸੰਗਤ ਇਹ ਨਿਰਾ ਹੀ ਵਿਨਾਸ਼ ਦਾ ਘਰ ਆ। ਇਹ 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 ਦੇਵਤਿਆਂ ਦਾ, ਇਨਸਾਨਾਂ ਦਾ ਖਾਣ ਨਹੀਂ, ਇਹ ਇਹ ਰਾਖਸ਼ਾਂ ਦਾ ਤੇ ਭੂਤਾਂ ਪ੍ਰੇਤਾਂ ਦਾ ਖਾਣ ਆ। ਆਪਾਂ ਕਹਿੰਦੇ ਆ ਵੀ ਉਹ ਦਾਰੂ ਪੀ ਕੇ ਆਏ ਹੋਏ ਦਾ ਪਹਿਲਾਂ ਨਹੀਂ ਆਏ ਹੁੰਦਾ, ਉਹ ਦਾਰੂ ਪੀਣ ਦਾ ਕਾਰਨ ਹੀ ਮੇਰੇ ਹੁੰਦਾ, ਦਾਰੂ ਹੈ ਹੀ ਇਹ। ਦਾਰੂ ਬਣੀ ਕਾਹਦੇ ਵਾਸਤੇ ਆ? ਸ਼ਰਾਬ ਆ, ਮੀਟ ਆ, ਇਹ ਦੇਵਤਿਆਂ ਦਾ ਔਰ ਇਨਸਾਨਾਂ ਦਾ ਖਾਣ ਨਹੀਂ, ਇਹ ਇਹ ਭੂਤਾਂ ਪ੍ਰੇਤਾਂ ਦਾ ਤੇ ਰਾਖਸ਼ਾਂ ਦਾ ਖਾਣ। ਜੇ ਇਨਸਾਨ ਨੇ ਖਾ ਲਿਆ ਫਿਰ ਉਹ ਕੀ ਬਣ ਜੂ? ਭੂਤ ਪ੍ਰੇਤ, ਰਾਖਸ਼ ਬਣ ਜੂ। ਉਹਦੀ ਰਾਖਸ਼ ਬੁੱਧੀ ਫਿਰ ਕੀ ਕਰੂ? ਕਲੇਸ਼ ਪਾਊ, ਪਰਿਵਾਰ ਨੂੰ ਦੁੱਖ ਦਊ, ਪਰਿਵਾਰ 'ਚ ਕਲੇਸ਼ ਪਾਊ, ਬੇਇੱਜ਼ਤੀਆਂ ਕਰਾਊ, ਗਲਤ ਕਰਾਊ, ਕਿ ਨਹੀਂ? ਆਪਾਂ ਭਗਵਾਨ ਦੇ ਸੇਵਾਦਾਰ ਆ, ਕੋਈ ਵੀ ਭੈਣ ਭਾਈ ਇਹ ਗਲਤੀ ਕਰਦਾ, ਕੋਈ ਦਾਰੂ ਮੀਟ ਨੂੰ ਮੂੰਹ ਲਾਉਂਦਾ ਜਾਂ ਖਾਂਦਾ ਪੀਂਦਾ, ਉਹਨੂੰ ਬੰਦ ਕਰੋ। ਮੇਰੀ ਬੇਨਤੀ ਆ, ਕਿਉਂਕਿ ਮੈਂ ਗੁਰੂ ਭਗਵਾਨ ਦਾ ਸੇਵਾਦਾਰ ਹਾਂ, ਤੁਹਾਡੇ ਚਰਨਾਂ ਕਮਲਾਂ ਦਾ। ਮੈਂ ਤਾਂ ਗੁਰੂ ਭਗਵਾਨ ਦੀ ਸਦਾ ਹੀ ਇਹ ਮਿੰਨਤ ਕਰਦਾ ਨਾ, ਹੇ ਭਗਵਾਨ, ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਨਾ ਮੇਰੀ ਤੂੰ ਤੇ ਔਕਾਤ ਆ। ਗੁਰੂਆਂ ਦਾ, ਭਗਵਾਨ ਦਾ, ਮਾਤਾ ਪਿਤਾ ਦਾ ਔਰ ਤੁਹਾਡਾ ਸੰਗਤ ਦਾ ਸਦਾ ਚਰਨ ਕਮਲਾਂ ਦੀ ਧੂੜ ਸੀ, ਸਦਾ ਹਾਂ ਸਦਾ ਰਹੂ। ਮੇਰੀ ਵੀ ਤੂੰ ਉੱਤੇ ਔਕਾਤ ਨਹੀਂ ਕੋਈ, ਮੈਂ ਤਾਂ ਸਿੱਧਾ ਹਿਸਾਬ ਸਮਝਦੇ ਆ? ਤੁਸੀਂ ਸੰਗਤ ਭਗਵਾਨ ਦਾ ਰੂਪ ਆ, ਸਾਰੀ ਸਾਰੀ ਸੰਗਤ ਤੁਸੀਂ ਭਗਵਾਨ ਦਾ ਰੂਪ ਆ, ਸਾਰੀ ਸੰਗਤ ਔਰ ਭਗਵਾਨ ਦਾ ਰੂਪ ਆ। ਮੇਰਾ ਭਗਵਾਨ ਮੈਨੂੰ ਖੁਸ਼ ਚਾਹੀਦਾ, ਤੁਹਾਡੇ ਘਰਾਂ 'ਚ ਖੁਸ਼ੀਆਂ ਚਾਹੀਦੀਆਂ, ਖੁਸ਼ਹਾਲੀਆਂ ਚਾਹੀਦੀਆਂ, ਸੁੱਖ ਸ਼ਾਂਤੀ।